ਨਾ ਅਮਰਜੀਤ ਵਿੱਚ।
ਕੀ ਗੱਲਬਾਤ ਹੋਈ ਬਾਈ ਇੱਥੇ?
ਗੱਲਬਾਤ ਕੀ, ਘਰੋਂ ਆਇਆ ਜੀ ਕੰਮ ਕਰਨ।
ਹਾਂਜੀ।
ਸਾਰੇ ਲੱਗੇ ਦੇ ਇੱਥੇ ਆਪਣੇ ਆਪਣੇ ਕੰਮ ਕਰਨ। ਪਾਰ ਅੱਗ ਲਾਈ ਦੀ ਕਿਸੇ ਨੇ, ਧੂੰਆਂ ਉੱਠੇ ਕਰਦਾ ਸੀ।
ਅੱਛਾ ਜੀ।
ਧਮਾਕਾ ਏਦਾਂ ਦਾ ਹੋਇਆ ਕਿ ਸਾਡੇ ਹਾਲੇ ਤੱਕ ਵੀ ਕੰਨ ਸੁੰਨ ਗਏ ਆ। ਐਨੀ ਰੇਂਜ ਲੁਆਂਟਾ ਅੱਗ ਦਾ ਉੱਠਿਆ, ਉਸ ਵੇਲੇ ਤੱਕ ਗਿਆ ਉੱਪਰ।
ਅੱਛਾ ਜੀ।
ਉਸ ਤੋਂ ਬਾਅਦ ਆਇਆ ਕੋਈ 15-20 ਮਿੰਟਾਂ ਬਾਅਦ ਮੁਲਾਜ਼ਮ ਵੀ ਆ ਗਏ।
ਅੱਗ ਕਿੰਨੇ ਲਗਾਈ ਦੀ? ਅੱਗ ਕਿੰਨੇ?
ਐ ਨਹੀਂ ਪਤਾ ਜੀ।
ਕੀ ਲੱਗਦਾ ਤੁਹਾਨੂੰ, ਕੀ ਹੋ ਸਕਦਾ ਹੈ?
ਹੁਣ ਜਿਸ ਹਿਸਾਬ ਦਾ ਧਮਾਕਾ ਹੋਇਆ ਮਾੜਾ, ਏਦਾਂ ਦਾ ਕਦੀ ਧਮਾਕਾ ਸੁਣਿਆ ਹੀ ਨਹੀਂ ਹੈਗਾ।
ਠੀਕ।
ਜੂ ਹੈ, ਮੈਂ ਬਰੋਲ ਨਗਰ ਦਾ ਰਹਿਣ ਵਾਲਾ। ਇੱਧਰ ਭਾਈ ਹੁਣੇ ਅੱਧਾ ਘੰਟਾ ਪਹਿਲੇ ਇੱਕ ਵਿਸਫੋਟ ਵਾਂਗੂ ਹੋਇਆ, ਜਿੱਦਾਂ ਬੜੀ ਆਵਾਜ਼ ਹੀ ਚੱਲੀ ਹੈ ਤੇ ਬੜੀ ਅੱਗ ਜੀ ਨਿਕਲੀ ਹੈ। ਬੜਾ ਵਿਸਫੋਟ ਵਾਂਗੂ ਵਿਸਫੋਟ ਹੋਇਆ, ਯਾਨੀ ਕਿ ਬੜਾ ਧਮਾਕਾ ਜਿਹਾ ਬੜਾ ਹੋਇਆ। ਲੋਕੀ ਸਾਡੇ ਮਹੱਲੇ ਦੇ ਵੀ ਸਾਰੇ ਉੱਠ ਕੇ ਆਏ ਨੇ ਕਿ ਬੜਾ ਪਤਾ ਨਹੀਂ ਕਿੱਦਾਂ ਪਟਾਕਾ ਜਿਹਾ ਬੜੀ ਜ਼ੋਰ ਦੀ ਠੱਲਿਆ ਹੈਗਾ।
ਤਾਂ ਪਤਾ ਲੱਗਿਆ ਕੋਈ ਕੀ ਚੀਜ਼ ਦਾ ਹੈਗਾ?
ਨਹੀਂ ਭਾਈ, ਇਹ ਨਹੀਂ ਪਤਾ ਲੱਗਾ ਕਿਸ ਚੀਜ਼ ਦਾ ਹੈ।
ਕੋਈ ਨੁਕਸਾਨ ਕਿਸੇ ਦਾ?
ਨੁਕਸਾਨ ਨਹੀਂ ਹੋਇਆ, ਜਾਨ ਮਾਲ ਦਾ ਖਤਰਾ ਕਿਸੇ ਨੂੰ ਨਹੀਂ ਹੈ, ਕੋਈ ਚੱਕਰ ਨਹੀਂ।
ਕੀ ਲੱਗਦਾ ਤੁਹਾਨੂੰ, ਕੀ ਹੋ ਸਕਦਾ ਹੈ?
ਹੋ ਸਕਦਾ ਭਾਈ ਕੋਈ ਪਟਾਕਾ ਪਟੂਕਾ ਵੀ ਹੋ ਸਕਦਾ ਜਾਂ ਤੇ ਕੋਈ ਵਿਸਫੋਟ ਜਾਂ ਕੋਈ ਚੀਜ਼ ਏਦਾਂ ਦੀ ਵੀ ਹੋ ਸਕਦੀ ਹੈ।
ਕਿੰਨੀ ਕੁ ਜ਼ੋਰ ਦੀ ਆਵਾਜ਼ ਸੀ?
ਆਵਾਜ਼ ਭਾਈ ਬਹੁਤ ਜ਼ੋਰ ਦੀ।
ਕੋਈ ਪੁਲਿਸ ਵਾਲੇ ਮੌਕੇ ਤੇ ਪਹੁੰਚੇ?
ਆਵਾਜ਼ ਤੇ ਘੱਟੋ ਘੱਟ ਕਿਲੋਮੀਟਰ ਦੂਰ ਤੱਕ ਗਈ ਹੋਣੀ ਹੈ।
ਕੋਈ ਅਧਿਕਾਰੀ ਪਹੁੰਚੇ ਮੌਕੇ ਤੇ ਹੁਣ?
ਅਧਿਕਾਰੀ ਭਾਈ ਆਏ, 15-20 ਮਿੰਟ ਬਾਅਦ ਆਏ, ਜਦੋਂ ਉਹਨਾਂ ਨੂੰ ਪਤਾ ਲੱਗਾ।
ਸਰ, ਐਕਚੁਅਲੀ ਬਲਾਸਟ ਦਾ ਜਿਹੜਾ ਅਫਵਾਹ ਜਿਹੜੀ ਆ ਜਾਂ ਜੋ ਵੀ ਹੈ ਸਰ, ਕੀ ਮਾਮਲਾ ਕੀ ਹੈ ਐਕਚੁਅਲੀ?
ਜਿਸ ਤਰ੍ਹਾਂ ਆਪਾਂ ਨਿਊ ਅਬਰੋਲ ਨਗਰ ਬ੍ਰਿਜ ਦੇ ਲਾਗੇ ਖੜ੍ਹੇ ਹਾਂ ਤੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਸਾਊਂਡ ਆਈ ਹੈ ਕਾਫੀ ਜ਼ਿਆਦਾ, ਜਿਸ ਤਰ੍ਹਾਂ ਲੱਗਿਆ ਕੋਈ ਬਲਾਸਟ ਹੋਇਆ। ਤੇ ਮੈਂ ਮੌਕੇ ਤੇ ਆ ਕੇ ਦੇਖਿਆ, ਥੱਲੇ ਸਪੌਟ ਵੀ ਦੇਖਿਆ ਤੇ ਇਸ ਤਰ੍ਹਾਂ ਕੋਈ ਬਲਾਸਟ ਵਾਲੀ ਗੱਲ ਹੈ ਨਹੀਂ ਜੋ ਪ੍ਰੀਲਿਮਿਨਰੀ ਮੈਂ ਦੇਖੀ ਹੈ, ਕਿਉਂਕਿ ਮੈਂ ਖੁਦ ਵੀ ਆਰਮੀ 'ਚ ਰਿਹਾ 12 ਸਾਲ, ਸਾਡਾ ਇਸੀ ਕੰਮ 'ਚ ਆਪਣਾ ਤਜਰਬਾ ਵੀ ਸੀ। ਤੇ ਕੋਈ ਮਤਲਬ ਆਪਾਂ ਕਹਿ ਲਈਏ ਕਿ ਵੀ ਕੋਈ RDX ਜਾਂ ਇਸ ਤਰ੍ਹਾਂ ਦਾ ਬਲਾਸਟ ਕੋਈ ਜਿਹੜਾ ਸਪੈਸ਼ਲੀ ਡਿਜ਼ਾਈਨਡ ਕਿਸੇ ਨੇ ਕੋਈ ਆਈਡੀ ਲਗਾਈ ਹੋਈ ਹੈ, ਇਸ ਤਰ੍ਹਾਂ ਪ੍ਰੀਲਿਮਿਨਰੀ ਜੋ ਮੈਂ ਦੇਖਿਆ ਮੌਕਾ, ਉਹ 'ਚ ਮੈਨੂੰ ਇਸ ਤਰ੍ਹਾਂ ਲੱਗਿਆ ਨਹੀਂ। ਇਹਦਾ ਰੀਜ਼ਨ ਇਹ ਲੱਗ ਰਿਹਾ ਜ਼ਿਆਦਾ ਮੈਨੂੰ ਲੱਗ ਰਿਹਾ ਕਿ ਉੱਥੇ ਕੱਚ ਦੀ ਬੋਤਲ ਵੀ ਸੀ। ਕਈ ਵਾਰੀ ਕੀ ਹੁੰਦਾ, ਜਿਸ ਤਰ੍ਹਾਂ ਬੀਅਰ ਦੀ ਬੋਤਲ ਹੈ ਜਾਂ ਜਿਹ 'ਚ ਅਲਕੋਹਲ ਹੁੰਦਾ, ਉਹਨੂੰ ਅਗਰ ਆਪਾਂ ਛੱਡ ਦਈਏ ਅਬੈਂਡਨਡ ਤੇ ਇਹ ਜਿਹੜੀ ਅੱਗ ਉੱਪਰੋਂ ਥੱਲੇ ਨੂੰ ਗਈ ਹੈ ਤੇ ਮੇਬੀ ਕਈ ਵਾਰ ਟੈਂਪਰੇਚਰ ਹਾਈ ਹੁੰਦਾ ਤੇ ਜਿਹੜੀ ਬੋਤਲ ਵਗੈਰਾ ਉਹ ਪਾੜ ਜਾਂਦੀ ਹੈ। ਤੇ ਅਲਕੋਹਲ ਕੀ ਹੁੰਦਾ, ਜਦੋਂ ਪਾੜਦਾ ਤੇ ਉਹ ਜਿੰਨਾ ਉਹਦੇ 'ਚ ਲਿਕੁਇਡ ਹੁੰਦਾ ਉੱਪਰ ਨੂੰ ਐਜ਼ ਅ ਸਪਰੇਅ ਟਾਈਪ ਉੱਪਰ ਨੂੰ ਖਿਲਰਦਾ। ਬਟ ਫਿਰ ਵੀ ਆਪਾਂ ਨੂੰ ਇਹਤਿਆਤ ਦੇ ਤੌਰ ਤੇ ਏਰੀਆ ਰਾਉਂਡ ਅਪ ਕੀਤਾ ਤੇ ਆਪਣੇ ਕੋਲ ਇੱਕ ਟੀਮ ਹੈ ਸਪੈਸ਼ਲਿਸਟ, ਉਹਨੂੰ ਬੁਲਾ ਕੇ ਇਹਨੂੰ ਚੈੱਕ ਕਰਵਾ ਲੈਂਦੇ ਹਾਂ ਤੇ ਜਿਹੜੀ ਅੱਗੇ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਾਂਗੇ। ਬਾਕੀ ਇਹ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ। ਮੁੱਢਲੀ ਜਿਹੜੀ ਮੈਂ ਜਿਹੜੀ ਸਪੌਟ ਵੈਰੀਫਾਈ ਕੀਤਾ, ਇਹਦੇ 'ਚ ਕੋਈ ਵੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈ ਕੋਈ ਕਿ ਵੀ ਆਈਡੀ ਲੱਗੀ ਸੀ ਜਾਂ ਇਸ ਤਰ੍ਹਾਂ ਦੀ ਕੋਈ ਮੈਟਰ ਹੈ। ਇਹ ਜਸਟ ਨਾਰਮਲ ਬਲਾਸਟ।
ਸਰ, ਜੇ ਚਸ਼ਮਦੀਦਾਂ ਦੀ ਮੰਨੀਏ ਤੇ ਚਸ਼ਮਦੀਦਾਂ ਨੂੰ ਕਿਹਾ ਜਾ ਰਿਹਾ ਕਿ ਕਾਫੀ ਜਿਹੜੀ ਸਾਊਂਡ ਦਾ ਕੀ ਰੀਜ਼ਨ ਹੈ?
ਨਹੀਂ, ਸਾਊਂਡ ਫਿਰ ਮੈਂ ਤੁਹਾਨੂੰ ਉਹੀ ਕਿਹਾ, ਜਿਸ ਤਰ੍ਹਾਂ ਕੋਈ ਬੋਟਲ ਵਗੈਰਾ ਹੁੰਦੀ ਹੈ ਜਦੋਂ ਬੰਦ ਹੁੰਦੀ ਹੈ ਅਲਕੋਹਲ ਦੀ, ਜਿਸ ਤਰ੍ਹਾਂ ਉੱਥੇ ਇੱਕ ਬੋਟਲ ਸੀ ਕੱਚ ਦੀ, ਲੈਟ ਸਪੋਜ਼ ਉਹਦੇ ਅੰਦਰ ਕੋਈ ਅਲਕੋਹਲ ਸੀ, ਜਿੱਦਾਂ ਸ਼ਰਾਬ ਦੀ ਬੋਤਲ ਹੈ ਜਾਂ ਬੀਅਰ ਦੀ ਬੋਤਲ ਹੈ, ਜਦੋਂ ਟੈਂਪਰੇਚਰ ਵੱਧਦਾ ਉਦੋਂ ਜਦੋਂ ਬਲਾਸਟ ਹੋਊਗੀ ਤੇ ਨੈਚੁਰਲੀ ਉਹਦੀ ਆਵਾਜ਼ ਵੀ ਆਉਂਦੀ ਹੈ ਤੇ ਜਿਹੜਾ ਉਹਦੇ ਲਿਕੁਇਡ ਉੱਪਰ ਨੂੰ ਫਿਰ ਜਾਂਦਾ, ਉਹ ਇੱਕ ਰੀਜ਼ਨ ਬਣਦਾ। ਦੂਸਰਾ ਇਹ ਹੈ ਕਿ ਵੀ ਜਦੋਂ ਆਈਡੀ ਵਗੈਰਾ ਦਾ ਬਲਾਸਟ ਹੁੰਦਾ ਨਾ, ਉੱਥੇ ਫਿਰ ਆਪਾਂ ਨੂੰ ਉਹਦੇ ਰੈਮੀਨੈਂਟਸ ਮਿਲਦੇ ਆ, ਸ਼ਰਾ ਹੁੰਦਾ ਉਹ 'ਚ ਜ਼ਰੂਰ, ਉਹ ਲਾਗੇ ਸਾਗੇ ਉਹਦੇ ਨਿਸ਼ਾਨ ਮਿਲਦੇ ਆ ਤੇ ਉਹ ਸਾਰੀਆਂ ਚੀਜ਼ਾਂ। ਉਹਦੇ ਇਲਾਵਾ ਵਾਇਰਸ ਮਿਲਦੀਆਂ, ਲੂਜ਼ ਵਾਇਰ ਜਾਂ ਕੋਈ ਉਹਦੇ ਪੈਲੇਟਸ ਮਿਲਦੇ ਆ, ਨਿਸ਼ਾਨ ਮਿਲਦੇ ਆ ਤੇ ਇਸ ਤਰ੍ਹਾਂ ਦਾ ਕੋਈ ਪ੍ਰੀਲਿਮਿਨਰੀ ਕੋਈ ਗੱਲ ਨਹੀਂ ਆਈ, ਨਾ ਵਾਇਰਸ ਹੈ, ਨਾ ਪੈਲੇਟਸ ਹੈ, ਕੋਈ ਹੋਰ ਨਿਸ਼ਾਨ ਵੀ ਨਹੀਂ ਹੈ, ਨਾ ਕੋਈ ਇਸ ਤਰ੍ਹਾਂ ਦਾ ਆਬਜੈਕਟ।
ਆਵਾਜਾਈ ਸਰ ਬਹੁਤ ਜ਼ਿਆਦਾ, ਕੋਈ ਰਾਹਗੀਰ ਨੂੰ ਕੋਈ ਨੁਕਸਾਨ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ, ਕੁਝ ਨਹੀਂ ਸੀ, ਜਸਟ ਸਾਊਂਡ ਆਈ ਹੈ। ਬਾਕੀ ਇਹਨੂੰ ਸਟਾਰਟ ਹੋਣ ਦਾ ਵੀ ਰੀਜ਼ਨ ਇਹ ਹੈ ਕਿ ਇੱਥੇ ਕੂੜਾ ਸੀ, ਇੱਥੇ ਉੱਪਰ ਅੱਗ ਲਗਾਈ ਗਈ, ਉਹ ਅੱਗ ਥੱਲੇ ਨੂੰ ਗਈ। ਜਦੋਂ ਅੱਗ ਥੱਲੇ ਗਈ ਤਾਂ ਇੱਕ ਜਗ੍ਹਾ ਤੇ ਜਿਹੜਾ ਉੱਥੇ ਜਾ ਕੇ ਇੱਕ ਕਿਸਮ ਦਾ ਧਮਾਕਾ ਹੋਇਆ। ਹੁਣ ਧਮਾਕੇ ਦਾ ਰੀਜ਼ਨ ਜਿਹੜਾ ਆਪਾਂ ਹੁਣ ਦੇਖ ਲਾਂਗੇ। ਵੈਸੇ ਪ੍ਰੀਲਿਮਿਨਰੀ ਲੱਗ ਰਿਹਾ ਕਿ ਜਿੱਦਾਂ ਅਲਕੋਹਲ ਜਾਂ ਸ਼ਰਾਬ ਦੀ ਕੋਈ ਬੋਤਲ ਸੀ, ਜਿਹੜੀ ਟੈਂਪਰੇਚਰ ਜਦੋਂ ਵਧਿਆ ਤੇ ਉਹ ਇੱਕ ਕਿਸਮ ਨਾਲ ਡੈਟੋਨੇਟ ਹੋ ਗਈ।
ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡੇ?
ਵੀ ਮੇਰਾ ਇਹ ਮੈਸੇਜ ਹੈ ਕਿ ਪੈਨਿਕ ਕਰਨ ਦੀ ਕੋਈ ਲੋੜ ਨਹੀਂ। ਕੁਝ ਵੀ ਇਸ ਤਰ੍ਹਾਂ ਦੀ ਗੱਲ ਜਿਹੜੀ ਮੁੱਢਲੀ ਜਿਹੜੀ ਮੈਂ ਇਹਦੀ ਜਾਇਜ਼ਾ ਲਿਆ, ਇੱਦਾਂ ਦੀ ਕੋਈ ਗੱਲ ਨਹੀਂ ਆਈ, ਪੈਨਿਕ ਕਰਨ ਦੀ ਕੋਈ ਲੋੜ ਨਹੀਂ ਤੇ ਬਾਕੀ ਨੂੰ ਫਿਰ ਵੀ ਆਪਾਂ ਚੈੱਕ ਕਰ ਰਹੇ ਹਾਂ ਤੇ ਕੋਈ ਇਸ ਤਰ੍ਹਾਂ ਦੀ ਬਲਾਸਟ ਬੂਸਟ, ਆਈਈਡੀ ਬਲਾਸਟ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।